ਮੈਂ ਤਕਰੀਬਨ ਪਾਰਟੀ ਦੇ ਵਿੱਚ ਦਸੰਬਰ 2013 ਤੋਂ, ਜਦੋਂ ਕੇਜਰੀਵਾਲ ਜੀ ਦੀ ਸਰਕਾਰ ਪਹਿਲੀ ਵਾਰੀ ਆਈ ਹੈ ਨਾ, ਉਦੋਂ ਤੋਂ ਮੈਂ ਮਨ ਬਣਾ ਕੇ ਇੱਕ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਸੀ ਕਿ ਪੰਜਾਬ ਦੇ ਭਲੇ ਦੀ ਜਿਹੜੀ ਆ ਉਹ ਇਹ ਪਾਰਟੀ ਕਰੂਗੀ ਗੱਲ, ਜੇ ਕਿਤੇ ਆਪਣਾ ਇੱਥੇ ਪੰਜਾਬ 'ਚ ਆ ਜੇ।
ਜੀ ਜੀ।
ਦਿੱਲੀ ਵਾਲੇ ਜਿਹੜੇ ਆ ਉਹ ਪਾਣੀ ਦਾ, ਬਿਜਲੀ ਦਾ ਜਾਂ ਹੋਰ ਸਹੂਲਤਾਂ ਜਿਹੜਾ ਉਹਨਾਂ ਦਾ ਆਨੰਦ ਲੈਣ ਲੱਗੇ ਆ।
ਜੀ ਜੀ।
ਤੇ ਸਾਡੇ ਪੰਜਾਬ ਨੂੰ ਵੀ ਕਿਤੇ ਇਹੋ ਜਿਹਾ ਜਿਹੜਾ ਵਾ ਮੌਕਾ ਮਿਲੇ, ਇਹੋ ਜਿਹੀ ਪਾਰਟੀ ਆਵੇ ਤੇ ਅਸੀਂ ਵੀ ਜਿਹੜਾ ਇਹਦੇ ਨਾਲ ਚੱਲ ਪਈਏ। ਤੇ ਉਹ ਮਾਲਕ ਨੇ ਜਿਹੜਾ ਵਾ ਉਹ 14 ਦੇ ਵਿੱਚ ਜਿਹੜੀ ਇਲੈਕਸ਼ਨ ਆਈ, ਮੁੜ ਕੇ ਬਾਅਦ ਦੇ ਵਿੱਚ ਚਾਰ ਐਮਪੀ ਬਣਾਏ ਤੇ ਦੇਖੋ ਪੂਰੀ ਹੋ ਗਈ। ਤੇ ਅਸੀਂ ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਵਾ ਉਹ ਪਾਰਟੀ ਦੇ ਨਾਲ ਮੂਹਰੇ ਹੋ ਕੇ ਜਿਹੜਾ ਉਹ ਚੱਲਣਾ ਸ਼ੁਰੂ ਕਰ ਦਿੱਤਾ ਜੀ। ਕੰਮ ਕਰੋ, ਮੈਂ ਤੇ ਇਹ ਗੱਲ ਕਹੂੰਗਾ ਵੀ ਜੇ ਕੰਮ ਕਰਨਾ ਚੱਜ ਨਾਲ ਕਰੋ, ਜਿੱਥੇ ਵੀ ਪਾਰਟੀ ਦੇ ਵਿੱਚ ਕਰਨਾ, ਜਿਹੜੀ ਵੀ ਪਾਰਟੀ ਤੁਸੀਂ ਹੈਗੀ ਜੀ, ਚੱਜ ਨਾਲ ਕਰੋ, ਚਾਹੇ ਉਹ ਦੂਜੀਆਂ ਪਾਰਟੀਆਂ 'ਚ ਵੀ ਕਿਉਂ ਨਾ ਹੋਣ। ਇਕੱਲਾ ਆਪਾਂ ਇਹ ਨਹੀਂ ਕਹਿੰਦੇ ਵੀ ਆਮ ਪਾਰਟੀ ਦੇ ਵਿੱਚ ਹੀ ਕਰੋ, ਜਿੱਥੇ ਜਿੱਥੇ ਵੀ ਤੁਸੀਂ ਹੈਗੇ ਜੇ ਮਿਹਨਤ ਨਾਲ ਕਰੋ। ਵੇਖੋ ਜੀ, ਆਪਾਂ ਨਾ ਕਈ ਵਾਰੀ ਪ੍ਰਚਾਰ ਜਿਹੜਾ ਵਾ ਉਹ ਜ਼ਿਆਦਾ ਹੋ ਜਾਂਦਾ। ਮੈਂ ਸਮਝਦਾ ਜਿਸ ਤਰ੍ਹਾਂ ਹੁਣ ਵੇਖੋ ਚਾਰ ਪੰਜ ਪਾਰਟੀਆਂ ਆਪਣੀਆਂ ਹੋ ਗਈਆਂ।
ਜੀ ਜੀ ਜੀ।
ਬੀਜੇਪੀ, ਕਾਂਗਰਸ, ਅਕਾਲੀ ਦਲ ਹੋ ਗਿਆ, ਜਾਂ ਅਕਾਲੀ ਦਲ ਦੇ ਵੀ ਅਗਾਂਹ ਹੋਰ ਬਣ ਗਏ ਆ ਵਿੱਚੋਂ ਅਕਾਲੀ ਦਲ।
ਜੀ।
ਤੇ ਇਹ ਜਿਹੜੀ ਆਮ ਪਾਰਟੀ ਆ, ਇੱਕ ਹੀ ਰਹਿ ਗਈ ਆ। ਤਕਰੀਬਨ 70-80% ਲੋਕ ਜਿਹੜੇ ਆ ਇਹਦੀ ਵਿਰੋਧਤਾ ਕਰਨ ਵਾਲੇ ਆ, 20% ਆ ਜਿਹੜੇ ਇਹ ਪੋਜ਼ਿਟਿਵ ਆ, ਹਨਾ।
ਜੀ, ਜੀ।
ਜਿਹੜਾ ਪਾਰਟੀਆਂ ਨੇ, ਸਰਕਾਰਾਂ ਨੇ ਦਿੱਲੀ ਦੇ ਲੋਕਾਂ ਨੂੰ ਇੱਥੇ ਕੈਬਨਿਟ ਮਿਨਿਸਟਰ ਜਿਹੜੇ ਬਣਾਏ ਆ, ਮਤਲਬ ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ। ਬਾਕੀ ਉਹ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਮੋਸਟਲੀ ਉਹਨਾਂ ਲੋਕਾਂ ਨੇ 8-8, 10-10 ਸਾਲ ਹੋ ਗਏ ਆ, ਉਹ ਪਾਰਟੀ ਦੇ ਨਾਲ ਬੱਝੇ ਆ। ਉਹ ਤੁਸੀਂ ਵੇਖੋਗੇ ਉਹਨਾਂ ਦੇ ਨਾਲ ਵੱਲ ਜੇ ਕਿਤੇ ਰਮਤਿਆਂ ਵਾਂਗੂ ਫਿਰਦੇ ਆ। ਉਹ ਇੱਥੋਂ ਦੇ ਨਾਗਰਿਕ ਆ, ਪੰਜਾਬ ਦੇ ਬਣੇ, ਤੇ ਕੰਮ ਵੀ ਕਰਨ ਡਏ ਆ, ਪੰਜਾਬ ਦੀ ਪਾਰਟੀ ਦੇ ਨਾਲ ਕਰਨ ਡਏ ਆ, ਹਨਾ। ਤੇ ਜੇ ਦੇਖੋ ਉਹਨਾਂ ਨੇ ਇੱਕ ਮੁੱਠ ਕਰਕੇ ਪਾਰਟੀ ਸਾਰੀਆਂ ਜ਼ਿੰਮੇਵਾਰੀਆਂ ਸਾਰੀਆਂ ਆਰਗੇਨਾਈਜ਼ ਦੇ ਵਿੱਚ ਕਰਨ ਡਏ ਆ, ਤੇ ਜੇ ਕਿਤੇ ਇੱਕ ਦੋ ਚੇਅਰਮੈਨੀਆਂ ਦੇ ਵੀ ਦਿੱਤੀਆਂ ਨਾ, ਕੋਈ ਬਹੁਤੀ ਇੰਨੀਆਂ ਦੇ ਵਿੱਚੋਂ ਸੈਂਕੜੇ ਚੇਅਰਮੈਨੀਆਂ ਨਿੱਕੀਆਂ ਵੱਡੀਆਂ ਪਾ ਕੇ, ਕੋਈ ਏਡੀ ਬਹੁਤੀ ਵੱਡੀ ਗੱਲ ਨਹੀਂ। ਜਦੋਂ ਇਹ ਫੰਡ ਰੇਜ਼ ਕਰਨ ਜਾਂਦੇ ਸੀ ਵਿਦੇਸ਼ਾਂ ਦੇ ਵਿੱਚ, ਤੇ ਮੈਂ ਉਹਦੇ ਪੈਸੇ, ਮੈਨੂੰ ਉਹ ਕਹਿੰਦੇ ਸੀ ਜੀ, ਪਤੀ ਜੀ, ਵੀ ਸਾਡੀ ਪਾਰਟੀ ਦੇ ਆ ਗਏ ਆ ਫੰਡ ਰੇਜ਼ ਕਰਨ, ਤੇ ਜਾ ਕੇ ਜਿੰਨਾ ਆਪਣੀ ਪਾਰਟੀ ਨੂੰ ਡੋਨੇਸ਼ਨ ਕਰਦੇ ਜੀ, ਓਨਾ ਦੇ ਕੇ ਆਓ। ਤੇ ਮੈਂ ਦੇ ਕੇ ਆਉਣਾ, ਦੱਸ ਕੇ ਵੀ ਆਉਂਦਾ ਰਿਹਾ, ਮਤਲਬ ਵੀ ਭਾਈ ਇਹ ਘਰਦਿਆਂ ਦਾ ਮਤਲਬ ਫੰਡ ਆ, ਮਤਲਬ ਪਾਰਟੀ ਦਾ। ਹੁਣ ਮੈਂ ਇੰਨਾ ਇੰਨਾ ਚਿਰ ਇੱਥੇ ਰਹਿ ਜਾਂਦਾ, ਪਰਿਵਾਰ ਦਾ ਸਹਿਯੋਗ ਨਾ ਹੋਵੇ ਤੇ ਬੰਦਾ ਕਿੱਥੋਂ ਰਹਿ ਜਾਊਗਾ?
ਜੀ, ਜੀ।
ਬੱਚਿਆਂ ਦਾ ਸਹਿਯੋਗ ਆ, ਬੇਟਿਆਂ ਦਾ ਸਹਿਯੋਗ ਆ, ਬੜੇ ਦਾ, ਰਿਸ਼ਤੇਦਾਰਾਂ ਦਾ, ਭਾਈਚਾਰੇ ਦਾ ਸਹਿਯੋਗ ਆ।
ਰਿਸ਼ਤੇਦਾਰਾਂ।
ਇਹ ਨਹੀਂ ਕੋਈ ਗੱਲ ਹੁੰਦੀ, ਸਹਿਯੋਗ ਤੋਂ ਬਿਨਾਂ ਤੇ ਇੰਨਾ ਚਿਰ ਬੰਦਾ ਰਹਿ ਨਹੀਂ।
ਵੀ ਕੀਤੀ?
ਵੇਖੋ, ਸਾਡਾ ਹਲਕਾ ਪਹਿਲਾਂ ਤਾਂ ਖਡੂਰ ਸਾਹਿਬ ਹੁੰਦਾ ਸੀ।
ਜੀ ਜੀ।
ਹੁਣ ਆ ਮੇਰਾ ਖਿਆਲ ਦੋ ਕੁ ਤਿੰਨ ਟਰਮਾਂ ਤੋਂ ਬਾਬਾ ਬਕਾਲਾ ਸਾਹਿਬ ਜਿਹੜਾ ਉਹ ਚੱਲ ਗਿਆ ਜਿਸ ਤਰ੍ਹਾਂ।
ਜੀ ਜੀ ਜੀ।
ਤੇ ਪਹਿਲਾਂ ਤਾਂ ਹੁਣ ਅਕਾਲੀ ਦਲ ਦੇ ਨਾਲ ਰਹੇ ਹਾਂ ਆਪਾਂ ਤਕਰੀਬਨ ਤਿੰਨ ਚਾਰ ਪੀੜ੍ਹੀਆਂ ਵੱਡੇ ਵਡੇਰੇ। ਮੈਂ ਆਪ ਜ਼ਿੰਦਗੀ ਦੇ 35 ਸਾਲ ਤਕਰੀਬਨ ਜਿਹੜੇ ਆ ਉਹ ਅਕਾਲੀ ਦਲ ਦੇ ਨਾਲ ਬਿਤਾਏ ਆ।
ਜੀ, ਜੀ।
ਤੇ ਬੜਾ ਫਖਰ ਹੁੰਦਾ ਸੀ ਆਪਾਂ ਨੂੰ ਇੱਕ ਵੀ ਪੰਥਕ ਪਾਰਟੀ ਆ ਇਹ, ਮਤਲਬ।
ਪੰਜਾਬ ਸਰਕਾਰ ਦੇ ਵੱਲੋਂ ਨਵੀਆਂ ਜ਼ਿੰਮੇਵਾਰੀਆਂ ਦਾ ਐਲਾਨ ਹੋਇਆ ਤੇ ਆਪਣੇ ਮਿਹਨਤੀ ਵਰਕਰਾਂ ਨੂੰ ਪੰਜਾਬ ਸਰਕਾਰ ਨੇ ਜ਼ਿੰਮੇਵਾਰੀਆਂ ਦਿੱਤੀਆਂ। ਜੀ ਹਾਂ, NRI ਸਕੱਤਰ ਸਿੰਘ ਸੰਧੂ ਜੀ ਸਾਡੇ ਨਾਲ ਨੇ। ਉਹਨਾਂ ਨੂੰ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ NRI commission ਦੇ ਜਿਹੜੇ ਆ ਉਹਨਾਂ ਨੂੰ ਪੰਜਾਬ ਦੇ ਡਾਇਰੈਕਟਰ ਲਗਾਇਆ ਗਿਆ ਹੈ। ਤਾਂ ਉਹਨਾਂ ਦਾ ਮੰਨਣਾ ਹੈ ਕਿ ਜਦੋਂ ਮੈਨੂੰ ਡਾਇਰੈਕਟਰ ਲਗਾਇਆ ਗਿਆ ਤਾਂ ਮੇਰੇ ਨਾਲ ਦੇ ਸਾਥੀਆਂ ਦੇ ਵਧਾਈਆਂ ਦੇ ਫੋਨ ਆਏ, ਲੇਕਿਨ ਮੈਨੂੰ ਪਤਾ ਨਹੀਂ ਸੀ ਕਿ ਪਾਰਟੀ ਜਿਹੜੀ ਹੈ ਉਸਨੇ ਮਿਹਨਤ ਦਾ ਮੁੱਲ ਪਾਇਆ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿੰਨਾ ਸਮਾਂ ਪਾਰਟੀ ਦੇ ਨਾਲ ਜੁੜਿਆਂ ਨੂੰ ਹੋ ਗਿਆ, ਕਿਹੜੀਆਂ ਪਾਰਟੀਆਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਇਸ ਪਾਰਟੀ 'ਚ ਕੀ ਬਦਲਾਅ ਵੇਖਣ ਨੂੰ ਮਿਲਿਆ। ਸਾਡੇ ਨਾਲ NRI ਸਕੱਤਰ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਜ਼ਿੰਮੇਵਾਰੀ ਨਾਲ ਨਵਾਜਿਆ ਗਿਆ ਹੈ। ਸਭ ਤੋਂ ਪਹਿਲਾਂ ਸਰ, ਸਾਡੇ ਚੈਨਲ ਤੇ ਸਵਾਗਤ ਹੈ ਤੇ ਤੁਹਾਨੂੰ ਮੁਬਾਰਕਾਂ ਵੀ ਨੇ ਕਿ ਇੱਕ ਜ਼ਿੰਮੇਵਾਰੀ ਪਾਰਟੀ ਦੇ ਵੱਲੋਂ ਤੁਹਾਨੂੰ ਮਿਲੀ ਹੈ ਜੀ।
ਵੇਖੋ ਜੀ, Nazar ਨਿਊਜ਼ ਚੈਨਲ ਤੋਂ ਦਲਜੀਤ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ ਤੇ ਤੁਹਾਡੇ ਚੈਨਲ ਦਾ ਵੀ ਸ਼ੁਕਰਾਨਾ, ਜਿਨ੍ਹਾਂ ਨੇ ਅੱਜ ਮੈਨੂੰ ਜਿਹੜਾ ਵਾ ਇਹ ਮੌਕਾ ਦਿੱਤਾ, ਮੇਰੇ ਕੋਲ ਚੱਲ ਕੇ ਆਏ ਜੀ ਤੁਸੀਂ।
ਜੀ।
ਤੇ ਬਾਕੀ ਦੇਖੋ, ਮੈਂ ਤਕਰੀਬਨ ਪਾਰਟੀ ਦੇ ਵਿੱਚ ਦਸੰਬਰ 2013 ਤੋਂ, ਜਦੋਂ ਕੇਜਰੀਵਾਲ ਜੀ ਦੀ ਸਰਕਾਰ ਪਹਿਲੀ ਵਾਰੀ ਆਈ ਹੈ ਨਾ, ਉਦੋਂ ਤੋਂ ਮੈਂ ਮਨ ਬਣਾ ਕੇ ਇੱਕ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਸੀ ਕਿ ਪੰਜਾਬ ਦੇ ਭਲੇ ਦੀ ਜਿਹੜੀ ਆ ਉਹ ਇਹ ਪਾਰਟੀ ਕਰੂਗੀ ਗੱਲ, ਜੇ ਕਿਤੇ ਆਪਣਾ ਇੱਥੇ ਪੰਜਾਬ 'ਚ ਆ ਜੇ।
ਜੀ ਜੀ। ਜੀ ਜੀ।
ਤੇ ਮੈਂ ਕਿਹਾ ਮਾਲਕਾ, ਜੇ ਦਿੱਲੀ ਵਾਲੇ ਜਿਹੜੇ ਆ ਉਹ ਪਾਣੀ ਦਾ, ਬਿਜਲੀ ਦਾ ਜਾਂ ਹੋਰ ਸਹੂਲਤਾਂ ਜਿਹੜਾ ਉਹਨਾਂ ਦਾ ਆਨੰਦ ਲੈਣ ਲੱਗੇ ਆ, ਤੇ ਸਾਡੇ ਪੰਜਾਬ ਨੂੰ ਵੀ ਕਿਤੇ ਇਹੋ ਜਿਹਾ ਜਿਹੜਾ ਵਾ ਮੌਕਾ ਮਿਲੇ, ਇਹੋ ਜਿਹੀ ਪਾਰਟੀ ਆਵੇ ਤੇ ਅਸੀਂ ਵੀ ਜਿਹੜਾ ਇਹਦੇ ਨਾਲ ਚੱਲ ਪਈਏ।
ਜੀ ਜੀ।
ਤੇ ਉਹ ਮਾਲਕ ਨੇ ਜਿਹੜਾ ਵਾ ਉਹ 14 ਦੇ ਵਿੱਚ ਜਿਹੜੀ ਇਲੈਕਸ਼ਨ ਆਈ, ਮੁੜ ਕੇ ਬਾਅਦ ਦੇ ਵਿੱਚ ਚਾਰ MP ਬਣਾਏ ਤੇ ਦੇਖੋ ਪੂਰੀ ਹੋ ਗਈ। ਤੇ ਅਸੀਂ ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਵਾ ਉਹ ਪਾਰਟੀ ਦੇ ਨਾਲ ਮੂਹਰੇ ਹੋ ਕੇ ਜਿਹੜਾ ਉਹ ਚੱਲਣਾ ਸ਼ੁਰੂ ਕਰ ਦਿੱਤਾ ਜੀ। ਤੇ ਬਾਕੀ ਦੇਖੋ, ਉਹਦੇ 'ਚ ਇਹ ਹੁੰਦਾ ਵੀ ਕੰਮ ਕਰਨਾ, ਕੰਮ ਕਰੋ। ਮੈਂ ਤੇ ਇਹ ਗੱਲ ਕਹੂੰਗਾ ਵੀ ਜੇ ਕੰਮ ਕਰਨਾ ਚੱਜ ਨਾਲ ਕਰੋ, ਜਿੱਥੇ ਵੀ ਪਾਰਟੀ ਦੇ ਵਿੱਚ ਕਰਨਾ, ਜਿਹੜੀ ਵੀ ਪਾਰਟੀ ਤੁਸੀਂ ਹੈਗੀ ਜੀ, ਚੱਜ ਨਾਲ ਕਰੋ, ਚਾਹੇ ਉਹ ਦੂਜੀਆਂ ਪਾਰਟੀਆਂ 'ਚ ਵੀ ਕਿਉਂ ਨਾ ਹੋਣ। ਇਕੱਲਾ ਆਪਾਂ ਇਹ ਨਹੀਂ ਕਹਿੰਦੇ ਵੀ ਆਮ ਪਾਰਟੀ ਦੇ ਵਿੱਚ ਹੀ ਕਰੋ, ਜਿੱਥੇ ਜਿੱਥੇ ਵੀ ਤੁਸੀਂ ਹੈਗੇ ਜੇ ਮਿਹਨਤ ਨਾਲ ਕਰੋ ਤੇ ਤੁਹਾਡਾ ਪਾਰਟੀਆਂ ਜਿਹੜੀਆਂ ਵਾ ਉਹ ਤੁਹਾਡਾ ਰੱਖਦੀਆਂ ਨਹੀਂ, ਮਤਲਬ ਤੁਹਾਨੂੰ ਜਿਹੜਾ ਵਾ ਉਹ ਜ਼ਰੂਰ ਇਹਨਾਂ ਅਹੁਦਿਆਂ ਦੇ ਨਾਲ ਜਿਹੜਾ ਨਿਵਾਜਦੀਆਂ।
ਜੀ। ਸਕੱਤਰ ਸਿੰਘ ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ ਡਾਇਰੈਕਟਰ ਸਾਹਿਬ ਕਿ ਜਿਹੜੀਆਂ ਪਾਰਟੀਆਂ ਦੇ ਵੱਲੋਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ, ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਪੰਜਾਬ ਦੇ ਜਦੋਂ ਪਾਣੀਆਂ ਤੇ ਡਾਕਾ ਵੱਜਾ ਤਾਂ ਪੰਜਾਬੀਆਂ ਨੇ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੋਣ, ਆਪਣਾ ਸਟੈਂਡ ਸਪਸ਼ਟ ਕੀਤਾ। ਹੁਣ ਇੱਥੇ ਤੁਹਾਡੇ ਵਰਕਰਾਂ ਦਾ ਸਵਾਲ ਹੈ ਕਿ ਪੰਜਾਬ ਦੀਆਂ ਚੇਅਰਮੈਨੀਆਂ ਤੇ ਵੀ ਦਿੱਲੀ ਦਾ ਡਾਕਾ ਵੱਜ ਰਿਹਾ ਹੈ, ਕਿਤੇ ਨਾ ਕਿਤੇ ਦਿੱਲੀ ਦੇ ਚੇਅਰਮੈਨ ਬਣਾਏ ਜਾ ਰਹੇ ਆ। ਕੀ ਕਹਿਣਾ ਚਾਹੋਗੇ ਇਸ ਤੇ, ਵਿਚਾਰ ਕੀ, ਤੁਸੀਂ ਕੀ ਮਹਿਸੂਸ ਕਰਦੇ ਹੋ ਇਸ ਚੀਜ਼ ਤੇ?
ਵੇਖੋ ਜੀ, ਆਪਾਂ ਨਾ ਕਈ ਵਾਰੀ ਪ੍ਰਚਾਰ ਜਿਹੜਾ ਵਾ ਉਹ ਜ਼ਿਆਦਾ ਹੋ ਜਾਂਦਾ। ਮੈਂ ਸਮਝਦਾ ਜਿਸ ਤਰ੍ਹਾਂ ਹੁਣ ਵੇਖੋ ਚਾਰ ਪੰਜ ਪਾਰਟੀਆਂ ਆਪਣੀਆਂ ਹੋ ਗਈਆਂ, ਬੀਜੇਪੀ, ਕਾਂਗਰਸ, ਅਕਾਲੀ ਦਲ ਹੋ ਗਿਆ, ਜਾਂ ਅਕਾਲੀ ਦਲ ਦੇ ਵੀ ਗਾਂਹ ਹੋਰ ਬਣ ਗਏ ਆ ਵਿੱਚੋਂ ਅਕਾਲੀ ਦਲ।
ਜੀ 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 ਜੀ। ਜੀ ਜੀ।
ਤੇ ਇਹ ਜਿਹੜੀ ਆਮ ਪਾਰਟੀ ਆ ਇੱਕ ਹੀ ਰਹਿ ਗਈ ਆ।
ਜੀ
ਤਕਰੀਬਨ 70-80% ਲੋਕ ਜਿਹੜੇ ਆ ਇਹਦੀ ਵਿਰੋਧਤਾ ਕਰਨ ਵਾਲੇ ਆ, 20% ਆ ਜਿਹੜੇ ਇਹ ਪੋਜ਼ੀਟਿਵ ਆ, ਹਨਾ।
ਜੀ ਜੀ।
ਮੈਂ ਕਹਿੰਦਾ ਇਹ ਨਹੀਂ ਕਰਨਾ ਚਾਹੀਦਾ। ਪਿਛਲੇ ਟਾਈਮ ਦੇ ਵਿੱਚ ਵੀ ਹੋਇਆ, ਲੋਕ ਜਿਹੜਾ ਪਾਰਟੀਆਂ ਨੇ, ਸਰਕਾਰਾਂ ਨੇ ਦਿੱਲੀ ਦੇ ਲੋਕਾਂ ਨੂੰ ਇੱਥੇ ਕੈਬਨਿਟ ਮਿਨਿਸਟਰ ਜਿਹੜੇ ਬਣਾਏ ਆ, ਮਤਲਬ ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ। ਬਾਕੀ ਉਹ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਮੋਸਟਲੀ ਉਹਨਾਂ ਲੋਕਾਂ ਨੇ 8-8 10-10 ਸਾਲ ਹੋ ਗਏ ਆ, ਉਹ ਪਾਰਟੀ ਦੇ ਨਾਲ ਬੱਝੇ ਆ। ਉਹ ਤੁਸੀਂ ਵੇਖੋਗੇ ਉਹਨਾਂ ਦੇ ਨਾਲ ਵੱਲ ਜੇ ਕਿਤੇ ਰਮਤਿਆਂ ਵਾਂਗੂ ਫਿਰਦੇ ਆ। 24 ਘੰਟੇ ਸੱਤੇ ਦਿਨ ਉਹਨਾਂ ਦੇ ਫੋਨ ਹੁੰਦੇ ਆ। ਤੁਸੀਂ ਰਾਤ ਨੂੰ 12 ਵਜੇ ਫੋਨ ਕਰ ਲਓ, 2 ਵਜੇ ਫੋਨ ਕਰੋ, ਸਾਡਾ ਫੋਨ ਆਨਸਰ ਕਰਦੇ ਆ, ਜਿਨ੍ਹਾਂ ਦੀ ਇਹ ਆਪਾਂ ਗੱਲ ਕਰ ਰਹੇ ਆ।
ਜੀ ਜੀ
ਤੇ ਜੇ ਉਹ ਇੱਥੋਂ ਦੇ ਨਾਗਰਿਕ ਆ, ਪੰਜਾਬ ਦੇ ਬਣੇ ਤੇ ਕੰਮ ਵੀ ਕਰਨ ਰਹੇ ਆ, ਪੰਜਾਬ ਦੀ ਪਾਰਟੀ ਦੇ ਨਾਲ ਕਰਨ ਰਹੇ ਆ, ਹਨਾ।
ਜੀ
ਤੇ ਜੇ ਦੇਖੋ ਉਹਨਾਂ ਨੇ ਇੱਕ ਮੁੱਠ ਕਰਕੇ ਪਾਰਟੀ ਸਾਰੀਆਂ ਜ਼ਿੰਮੇਵਾਰੀਆਂ ਸਾਰੀਆਂ ਆਰਗੇਨਾਈਜ਼ ਦੇ ਵਿੱਚ ਕਰਨ ਰਹੇ ਆ, ਤੇ ਜੇ ਕਿਤੇ ਇੱਕ ਦੋ ਚੇਅਰਮੈਨੀਆਂ ਦੇ ਵੀ ਦਿੱਤੀਆਂ ਨਾ, ਕੋਈ ਬਹੁਤੀ ਇੰਨੀਆਂ ਦੇ ਵਿੱਚੋਂ ਸੈਂਕੜੇ ਚੇਅਰਮੈਨੀਆਂ ਨਿੱਕੀਆਂ ਵੱਡੀਆਂ ਪਾ ਕੇ, ਕੋਈ ਐਡੀ ਬਹੁਤੀ ਵੱਡੀ ਗੱਲ ਨਹੀਂ।
ਜੀ ਜੀ
ਪਰ ਦੇਖੋ ਉਹਨਾਂ ਦਾ ਕੰਮ ਵੇਖੋ, ਮੈਂ ਕਹਿੰਦਾ ਜਿੰਨਾ ਉਹ ਕੰਮ ਕਰ ਰਹੇ ਆ ਨਾ, ਬੜਾ ਔਖਾ ਜੀ ਕੰਮ ਕਰਨਾ। ਇਹ ਆਪਾਂ ਘਰਾਂ 'ਚ ਬੈਠਿਆਂ ਟੀਵੀ ਦੇ ਮੂਹਰੇ ਆ ਕੇ ਗੱਲਾਂ ਕਰਨੀਆਂ ਜਿਹੜੀਆਂ ਬੜੀਆਂ ਸੌਖੀਆਂ ਵਾ, ਨੁਕਤਾਚੀਨੀ ਕਰਨੀ ਬਹੁਤ ਸੌਖੀ ਆ, ਪਰ ਕੰਮ ਕਰਨਾ ਜਿਹੜਾ ਕਰਕੇ ਵਿਖਾਉਣਾ ਜਿਹੜਾ ਵਾ ਇਹ ਬੜਾ ਔਖਾ ਜੀ ਮਤਲਬ।
ਜੀ ਜੀ।
ਤੇ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਆ। ਉਹ ਜਿਹੜੇ ਲੋਕ ਆ ਨਾ, ਮੋਸਟਲੀ ਲੋਕ ਜਿਹੜੇ ਆ ਉਹ ਜਿਹੜੇ ਇੱਕ ਦੋ ਬੰਦੇ ਆ ਜਿਹੜੇ ਉਹ ਜਿਨ੍ਹਾਂ ਦੀ ਆਪਾਂ ਗੱਲ ਇਹ ਪੋਲੀਟੀਕਲ ਪਾਰਟੀਆਂ ਕਰਦੀਆਂ, ਉਹ ਇੱਥੇ ਹੀ ਰਹਿ ਰਹੇ ਆ।
ਜੀ ਜੀ
ਹੁਣ ਵੀ ਇਲੈਕਸ਼ਨਾਂ ਦੇ ਵਿੱਚ ਜਿੰਨੀਆਂ ਇਲੈਕਸ਼ਨਾਂ ਉਹ ਸਾਰੇ ਇੱਥੇ ਹੀ ਰਹਿੰਦੇ ਆ।
ਜੀ ਜੀ
ਹੁਣ ਆਪਾਂ ਉਹਨੂੰ ਕਿਵੇਂ ਕਰ ਦਾਂਗੇ ਜੀ? ਇਸ ਤਰ੍ਹਾਂ ਤਾਂ ਹੁਣ ਪ੍ਰਵਾਸੀ ਜਿਹੜੇ ਆਪਾਂ ਕਹਿ ਲਈਏ, ਪ੍ਰਵਾਸੀਆਂ ਨੇ ਆ ਕੇ ਲੁਧਿਆਣਿਆਂ ਦੇ ਆਪਾਂ ਉਹ ਇਲੈਕਸ਼ਨਾਂ ਲੜੀਆਂ, ਦੂਜੇ ਦੀਆਂ ਕੌਂਸਲਰ ਦੀਆਂ ਲੜੀਆਂ, ਉਹਨਾਂ ਨੂੰ ਕਿਵੇਂ ਕਹਿੰਦੇ ਆ? ਜੇ ਹੁਣ ਅਸੀਂ ਜਾ ਕੇ ਵਿਦੇਸ਼ਾਂ ਦੇ ਵਿੱਚ ਕੋਈ ਸਿਟੀਜ਼ਨ ਹੋ ਜਾਂਦਾ, ਇੰਗਲੈਂਡ ਦੇ ਸਾਡੇ ਕਿੰਨੇ ਐਮਪੀ ਬਣੇ ਆ, ਫਿਰ ਉਹ ਦੂਜੇ ਦੇ ਹਾਂ, ਤੇ ਕੈਨੇਡਾ ਦੇ ਜਿਹੜੇ 24 ਆ ਜਿਹੜੇ ਐਮਪੀ, ਉਹ ਕਿਸ ਤਰ੍ਹਾਂ ਬਣ ਗਏ ਆ?
ਜੀ ਜੀ। ਹੁਣ ਤੁਸੀਂ ਕੈਨੇਡਾ ਦੇ ਵੀ ਸਿਟੀਜ਼ਨ ਜੀ? ਬਿਲਕੁਲ।
ਫਿਰ ਸਾਨੂੰ ਉਹ ਤੇ ਕਹਿਣ ਵੀ ਇਹ ਤੇ ਪਰਦੇਸੀ ਆ। ਮਤਲਬ ਇਹ ਨਹੀਂ ਗੱਲ ਹੈਗੀ। ਜਿਹੜਾ ਬੰਦਾ ਜਿੱਥੇ ਜਾ ਕੇ ਪ੍ਰਵਾਸ ਕਰ ਜਾਂਦਾ, ਜਾ ਕੇ ਰਹਿ ਜਾਂਦਾ, ਉਹ ਕੰਮ ਕਰਦਾ। ਪੋਲੀਟੀਕਲ ਪਾਰਟੀਆਂ ਸਾਰਿਆਂ ਨੂੰ ਉਹਨਾਂ ਦਾ ਹੱਕ ਜਿਹੜੀ ਆ ਉਹ ਦਿੰਦੀਆਂ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਸਰਦਾਰ ਸਕੱਤਰ ਸਿੰਘ ਸੰਧੂ NRI ਜੀ, ਉਹਨਾਂ ਨੂੰ ਪਰਿਵਾਰ ਦਾ ਕਿਹੋ ਜਿਹਾ ਸਹਿਯੋਗ ਮਿਲਿਆ ਪਾਰਟੀ ਦੇ ਵਿੱਚ ਕੰਮ ਕਰਦੇ ਸਮੇਂ ਅਤੇ ਰਿਸ਼ਤੇਦਾਰਾਂ ਦਾ ਕਿਹੋ ਜਿਹਾ ਸਹਿਯੋਗ ਮਿਲਿਆ, ਮੈਂ ਜ਼ਰੂਰ ਪੁੱਛਣਾ ਚਾਹਾਂਗਾ। ਉਹ ਕੀ ਕਹਿੰਦੇ ਹੁੰਦੇ ਸੀ, ਕਿਹੜੀ ਪਾਰਟੀ ਨਾਲ ਤੁਰ ਪਏ?
ਵੇਖੋ ਜੀ,
ਕਿ ਬਹੁਤ ਸਾਰੇ ਤੁਹਾਡੇ ਵਰਕਰਾਂ ਦਾ ਵੀ ਕਹਿਣਾ ਹੈ। ਹਾਂਜੀ, ਬੜਿਆਂ ਨੂੰ ਮੁਸ਼ਕਲ ਆਉਂਦੀ।
ਵੇਖੋ ਜੀ, ਜਦੋਂ ਨਹੀਂ ਇਹ ਬੜੀ ਤੁਹਾਡੀ ਵਧੀਆ ਗੱਲ ਹੈ। ਕੈਨੇਡਾ ਦੇ ਵਿੱਚ ਜਦੋਂ ਅਸੀਂ ਆਪਾਂ ਕੰਮ ਕਰਨਾ ਸ਼ੁਰੂ ਕੀਤਾ ਆਮ ਪਾਰਟੀ ਨਾਲ, ਤੇ ਚਲੋ ਬਥੇਰੇ ਲੋਕੀ ਤਾਨੇ ਮਿਹਣੇ ਮਾਰਦੇ ਸੀਗੇ।
ਜੀ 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 ਜੀ
ਇਹ ਤਾਂ ਹੁਣ ਆਪਣੀ ਤੁਹਾਡਾ ਮਨ ਦੀ ਗੱਲ ਆ ਨਾ ਵੀ ਆਪਾਂ ਤੁਹਾਂ ਕੀ ਕਰਨਾ, ਹਨਾ।
ਜੀ ਜੀ
ਬਾਕੀ ਵੇਖੋ ਪਰਿਵਾਰ ਦਾ ਆਪਾਂ ਕਹੀਏ, ਪਰਿਵਾਰ ਵੱਲੋਂ ਬੜਾ ਹੁੰਗਾਰਾ। ਹੁਣ ਮੈਂ ਤੁਹਾਨੂੰ, ਤੁਸੀਂ ਪਰਿਵਾਰ ਦਾ ਪੁੱਛ ਲਿਆ,
ਜੀ ਜੀ
ਮੈਂ ਸਮਝਦਾ ਜਿਹੜੀਆਂ ਲੇਡੀ ਹੁੰਦੀਆਂ ਨਾ, ਉਹ ਸਾਡੇ ਨਾਲੋਂ ਜ਼ਿਆਦਾ ਕ੍ਰਾਂਤੀਕਾਰੀ ਆ ਬੰਦਿਆਂ ਨਾਲੋਂ।
ਜੀ ਜੀ
ਮੈਂ ਜਦੋਂ ਅੰਨਾ ਹਜ਼ਾਰੇ ਦੀ ਇਲੈਕਸ਼ਨ ਮੂਵਮੈਂਟ ਚੱਲੀ ਨਾ, ਤੇ ਸੋਸ਼ਲ ਮੀਡੀਆ ਤੇ ਕੰਮ ਸ਼ੁਰੂ ਹੋਇਆ, ਤੇ ਮੇਰੇ ਘਰ ਦੇ ਵਾਈਫ ਜਿਹੜੀ ਆ ਮੇਰੀ, ਉਹ ਪਹਿਲਾਂ ਜਿਹੜੀ ਆ ਉਹ ਆਮ ਪਾਰਟੀ ਦੇ ਨਾਲ ਜਿਹੜਾ ਜਦੋਂ ਇਹਨਾਂ ਨੇ ਸਰਕਾਰ ਬਣਾਈ ਪਾਰਟੀ, ਉਹ ਪਹਿਲਾਂ ਉਹਨੇ ਜੁਆਇਨ ਕੀਤਾ ਉਹਨਾਂ ਦੇ ਹੋਇਆ।
ਜੀ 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 ਜੀ।
ਮੈਂ ਇੱਥੋਂ ਤੱਕ 2 ਸਾਲ, ਪਹਿਲੇ 2 ਸਾਲ ਜਿਹੜਾ ਜਦੋਂ ਇਹ ਫੰਡ ਰੇਜ ਕਰਨ ਜਾਂਦੇ ਸੀ ਵਿਦੇਸ਼ਾਂ ਦੇ ਵਿੱਚ, ਤੇ ਮੈਂ ਉਹਦੇ ਪੈਸੇ, ਮੈਨੂੰ ਉਹ ਕਹਿੰਦੇ ਸੀ ਜੀ ਪਤੀ ਜੀ ਵੀ ਸਾਡੀ ਪਾਰਟੀ ਦੇ ਆ ਗਏ ਆ ਫੰਡ ਰੇਜ ਕਰਨ, ਤੇ ਜਾ ਕੇ ਜਿੰਨਾ ਆਪਣੀ ਪਾਰਟੀ ਨੂੰ ਡੋਨੇਸ਼ਨ ਕਰਦੇ ਜੀ ਉਹਨਾਂ ਦੇ ਕੇ ਆਓ, ਤੇ ਮੈਂ ਦੇ ਕੇ ਆਉਣਾ, ਦੱਸ ਕੇ ਵੀ ਆਉਂਦਾ ਰਿਹਾ, ਮਤਲਬ ਵੀ ਭਾਈ ਇਹ ਘਰਦਿਆਂ ਦਾ ਮਤਲਬ ਫੰਡ ਆ, ਮਤਲਬ ਪਾਰਟੀ ਦਾ।
ਜੀ। ਜੀ ਜੀ।
ਸੋ ਇਹ ਵੇਖੋ ਜਿਹੜੀ ਬਾਕੀ ਰਹਿ ਗਈ ਗੱਲ, ਆਪਾਂ ਕਹਿੰਦੇ ਆ ਸੰਯੋਗ। ਹੁਣ ਮੈਂ ਇੰਨਾ ਇੰਨਾ ਚਿਰ ਇੱਥੇ ਰਹਿ ਜਾਂਦਾ, ਪਰਿਵਾਰ ਦਾ ਸਹਿਯੋਗ ਨਾ ਹੋਵੇ ਤਾਂ ਬੰਦਾ ਕਿੱਥੋਂ ਰਹਿ ਜਾਊਗਾ?
ਜੀ ਜੀ।
ਬੱਚਿਆਂ ਦਾ ਸਹਿਯੋਗ ਆ, ਬੇਟਿਆਂ ਦਾ ਸਹਿਯੋਗ ਆ, ਬੜੇ ਦਾ, ਰਿਸ਼ਤੇਦਾਰਾਂ ਦਾ, ਭਾਈਚਾਰੇ ਦਾ ਸਹਿਯੋਗ ਆ।
ਰਿਸ਼ਤੇਦਾਰ,
ਇਹ ਨਹੀਂ ਕੋਈ ਗੱਲ ਹੁੰਦੀ, ਸਹਿਯੋਗ ਤੋਂ ਬਿਨਾਂ ਤੇ ਨਜ਼ਰ ਬੰਦਾ ਰਹਿ ਨਹੀਂ।
ਕਿਸੇ ਨੇ ਵਿਰੋਧਤਾ ਵੀ ਕੀਤੀ?
ਨਹੀਂ, ਮੇਰੀ ਵਿਰੋਧਤਾ ਨਹੀਂ ਕਿਸੇ ਨੇ ਕੀਤੀ।
ਜੀ ਜੀ।
ਨਹੀਂ, ਮੇਰੀ ਨਾ ਇੱਥੇ ਪਾਰਟੀ 'ਚ ਕਿਸੇ ਨੇ ਕੀਤੀ ਆ, ਪਿੰਡ 'ਚ ਨਾ, ਭਾਈਚਾਰੇ 'ਚ ਨਾ, ਕਿਸੇ ਨੇ ਨਹੀਂ ਕੀਤੀ।
ਜੀ ਜੀ।
ਸਾਰਿਆਂ ਨੇ ਖੁਸ਼ੀ-ਖੁਸ਼ੀ ਕੀਤਾ।
ਪਹਿਲਾਂ ਕਿਹੜੀ ਪਾਰਟੀ ਦੇ ਵਿੱਚ ਹੁੰਦੇ ਸੀ ਇਹ ਵੀ ਜ਼ਰੂਰ ਦੱਸਿਓ, ਕਿਹੜੇ ਹਲਕੇ ਤੋਂ ਬਿਲੋਂਗ ਕਰਦੇ ਹੋ ਇਹ ਵੀ ਜ਼ਰੂਰ ਦੱਸਿਓ। ਉਹਨਾਂ ਪਾਰਟੀਆਂ ਤੇ ਇਹਨਾਂ ਪਾਰਟੀ 'ਚ ਫਰਕ ਕੀ ਲੱਗਾ?
ਵੇਖੋ, ਸਾਡਾ ਹਲਕਾ ਪਹਿਲਾਂ ਤਾਂ ਖਡੂਰ ਸਾਹਿਬ ਹੁੰਦਾ ਸੀ।
ਜੀ ਜੀ।
ਹੁਣ ਆ ਮੇਰੇ ਖਿਆਲ 2-3 ਟਰਮਾਂ ਤੋਂ ਬਾਬਾ ਬਕਾਲਾ ਸਾਹਿਬ ਜਿਹੜਾ ਉਹ ਚੱਲ ਗਿਆ ਜਿਸ ਤਰ੍ਹਾਂ।
ਜੀ ਜੀ ਜੀ।
ਤੇ ਪਹਿਲਾਂ ਤਾਂ ਹੁਣ ਅਕਾਲੀ ਦਲ ਦੇ ਨਾਲ ਰਹੇ ਹਾਂ ਆਪਾਂ ਤਕਰੀਬਨ 3-4 ਪੀੜ੍ਹੀਆਂ ਵੱਡੇ ਵਡੇਰੇ।
ਜੀ।
ਮੈਂ ਆਪ ਜ਼ਿੰਦਗੀ ਦੇ 35 ਸਾਲ ਤਕਰੀਬਨ ਜਿਹੜੇ ਆ ਉਹ ਅਕਾਲੀ ਦਲ ਦੇ ਨਾਲ ਬਿਤਾਏ ਆ, ਤੇ ਬੜਾ ਫਖਰ ਹੁੰਦਾ ਸੀ ਆਪਾਂ ਨੂੰ ਇੱਕ ਵੀ ਪੰਥਕ ਪਾਰਟੀ ਆ ਇਹ, ਮਤਲਬ ਬੜਾ ਮਾਣ।
ਜੀ ਜੀ। ਜੀ ਜੀ। ਤੁਹਾਨੂੰ ਲੱਗਦਾ ਵੀ ਕੰਮ ਵੀ ਕੀਤੇ ਨੇ ਉਹਨਾਂ ਨੇ?
ਇਹ ਵੇਖੋ, ਟਾਈਮ ਟੂ ਟਾਈਮ ਉਹਨਾਂ ਨੇ ਵੀ ਜਿੰਨਾ ਕੁ ਕਰ ਸਕਦੇ ਸੀ, ਹਰ ਕੋਈ ਸਰਕਾਰ ਨੇ ਵਧੀਆ ਹੀ ਕਰਦੀ ਆ, ਕੀਤਾ ਉਹਨਾਂ ਨੇ, ਇਹ 'ਚ ਕੋਈ ਨਹੀਂ।
ਜੀ।
ਚਲੋ ਵੇਖੋ, ਹਾਂ, ਉਹਦੇ 'ਚ ਪਤਾ ਗੱਲ ਕੀ ਹੁੰਦਾ, ਜਦੋਂ ਜ਼ਿਆਦਾ ਚਿਰ ਸਰਕਾਰ ਰਹਿ ਜਾਂਦੀ ਹੈ ਨਾ, ਕਈ ਵਾਰੀ ਉਹਨਾਂ ਕੋਲ ਮਿਸਟੇਕਾਂ ਹੋ ਜਾਂਦੀਆਂ, ਕਈ ਵਾਰੀ ਕਿਤੇ ਪਤਾ ਹੀ ਨਹੀਂ ਲੱਗਦਾ ਉੱਪਰਲੇ ਲੈਵਲ ਤੇ ਥੱਲੇ ਕੀ ਹੋ ਰਿਹਾ।
ਕੀ ਬਾਤ ਹੈ, ਤੁਹਾਡਾ ਮੰਨਣਾ ਵੀ ਹੈ। ਜੀ। ਜੀ ਜੀ।
ਹੋ ਗਈਆਂ ਗਲਤੀਆਂ ਉਹਨਾਂ ਕੋਲ ਵੀ, ਪਰ ਕੰਮ ਹੀ ਉਹਨਾਂ ਡਿਵੈਲਪਮੈਂਟ ਦਾ ਕੰਮ ਕਾਫੀ ਕਰਤਾ।
ਜੀ ਜੀ। ਜੀ ਜੀ।
ਆ ਨਾਲੀਆਂ ਗਲੀਆਂ ਦਾ ਜਿਹੜਾ ਕੰਮ ਆ ਜ਼ਿਆਦਾ ਕਾਂਗਰਸ ਤੇ ਅਕਾਲੀ ਦਲ ਨੇ ਕੀਤਾ।
ਜੀ ਜੀ।
ਹੁਣ ਬਾਕੀ ਕੰਮ ਜਿਹੜੇ ਆ ਹੋਰ ਜਿਹੜੇ ਰਹਿੰਦੇ ਆ, ਉਹ ਬਾਕੀ ਇਹ ਜਿਹੜੀ ਆਮ ਪਾਰਟੀ ਜਿਹੜੀ ਉਹ ਕਰ ਰਹੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ। ਜੀ।
ਹਾਂ, ਕਈ ਵਾਰੀ ਹੁੰਦਾ ਜਦੋਂ ਜ਼ਿਆਦਾ ਚਿਰ ਸਰਕਾਰ ਰਹਿ ਜੇ ਉਹਦੀ ਐਂਟੀ ਇਨਕੰਬੈਂਸੀ ਹੋ ਹੀ ਜਾਂਦੀ ਹੈ, ਕੋਈ ਨਾ ਕੋਈ ਹੋਇਆ। ਹੁਣ ਬੋਲਣ ਨੂੰ ਤਾਂ ਕਈ ਵਾਰੀ ਵੇਖੋ ਆਪਣੀ ਆਮ ਪਾਰਟੀ ਭਗਵੰਤ ਮਾਨ ਆਪਣੇ ਸੀਐਮ ਸਾਹਿਬ ਜਿਹੜੇ ਆ, ਉਹ ਬੜਾ ਕੰਮ ਕਰ ਰਹੇ, ਵਿਚਾਰਾ ਭੱਜਾ ਹੀ ਫਿਰਦਾ ਰਹਿੰਦਾ, ਜਿਸ ਤਰ੍ਹਾਂ ਕਿੰਨੀਆਂ ਨਿਯੁਕਤੀ ਪੱਤਰ ਦਿੰਦਾ, ਕਿੰਨੀਆਂ ਫ੍ਰੀ ਨੌਕਰੀਆਂ ਦੇਣ ਡਿਆ ਆ।
ਜੀ ਜੀ। ਜੀ
ਤੇ ਜਿਹੜੇ ਆ ਨੈਗੇਟਿਵਿਟੀ ਕਰਨ ਵਾਲੇ ਉਹ ਤੇ ਉਹਨਾਂ ਨੂੰ ਵੀ ਕਹੀ ਜਾਂਦੇ ਆ ਵੀ ਇਹ ਮਾੜੇ ਆ, ਜੇ ਜਿਸ ਤਰ੍ਹਾਂ ਵੀ ਹੈਗੇ ਆ।
ਜੀ ਜੀ।
ਪਰ ਮੈਂ ਇੱਕ ਗੱਲ ਕਰਦਾ ਨਾ, ਮੈਂ ਕਹਿੰਦਾ ਵੇਖੋ, ਜੇ ਨਾ ਚੰਗਾ ਕੋਈ ਕੰਮ ਕਰਦਾ ਨਾ, ਚਾਹੇ ਕੋਈ ਵੀ ਮੁੱਖ ਮੰਤਰੀ ਆ, ਕੋਈ ਵੀ ਸਰਕਾਰ ਆ, ਉਹਨੂੰ ਚੰਗਾ ਕਹੋ।
ਜੀ। ਜੀ।
ਜੇ ਤੁਸੀਂ ਚੰਗਾ ਨਾ ਨਾ ਕਹੋਗੇ ਤੇ ਚੰਗਾ ਕਰੂਗਾ ਕੌਣ?
ਜੀ।
ਤੁਹਾਨੂੰ ਜ਼ਰੂਰ ਇਹ ਜਿਹੜਾ ਨਾ, ਮੈਂ ਕਹਿੰਦਾ ਪੋਲੀਟੀਕਲ ਪਾਰਟੀਆਂ ਨੂੰ, ਉਹਨਾਂ ਦੇ ਲੀਡਰਾਂ ਨੂੰ ਉੱਪਰ ਉੱਠ ਕੇ ਜਿਹੜੀਆਂ ਇਹ ਗੱਲਾਂ ਕਰਨੀਆਂ ਚਾਹੀਦੀਆਂ।
ਅਸੀਂ ਇਹ ਨਹੀਂ ਹੈਗਾ ਵੀ ਦੂਜੇ ਕੁ ਦਿਨ ਜਾ ਕੇ ਰੌਲਾ ਪਾ ਕੇ ਬਹਿ ਜਾਈਏ, ਜੇ ਕੋਈ ਚੰਗਾ ਵੀ ਕਰਨ ਡਿਆ। ਹੁਣ ਵੇਖੋ, ਜਿਸ ਤਰ੍ਹਾਂ ਕਹਿ ਲਓ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਚੱਲੇ ਆ, ਹਨਾ?
ਜੀ, ਜੀ।
ਤੇ ਕਿੰਨਾ ਚਿਰ ਹੋ ਗਿਆ ਰੌਲਾ ਪਾਉਂਦਿਆਂ ਨੂੰ ਵੀ ਪਹਿਲਾਂ ਕਾਂਗਰਸ ਤੇ ਅਕਾਲੀ ਕਹਿੰਦੇ ਸੀ ਵੀ ਜੇ ਸਾਡਾ ਤੇ ਜੁੰਮਾ ਲੱਗਦਾ, ਆਮ ਪਾਰਟੀ ਕੀ ਕਰ ਰਹੀ ਆ? ਤੇ ਜੇ ਹੁਣ ਕਰਨ ਡਏ ਆ ਤੇ ਇਹਨਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਸਪੋਰਟ ਕਰਨੀ ਚਾਹੀਦੀ। ਮੈਂ ਕਹਿੰਦਾ ਜੇ ਉਸ ਤਰ੍ਹਾਂ ਸਪੋਰਟ ਨਾ ਕਰਨ, ਇੰਨਾ ਹੀ ਕਹਿ ਦੇਣ ਵੀ ਇਹ ਚੰਗਾ ਕਰ ਰਹੇ ਆ, ਹਨਾ?
ਜੀ, ਜੀ।
ਪਰ ਉਹ ਕਰਦੇ ਨਹੀਂ। ਹੁਣ ਉਹ ਕੋਈ ਨਾ ਕੋਈ ਹੋਰ ਇਸ਼ੂ ਜਿਹੜਾ ਉਹ ਛੇੜ ਕੇ ਬਹਿ ਜਾਂਦੇ ਆ। ਇਸ ਤਰ੍ਹਾਂ ਮੈਂ ਕਹਿੰਦਾ ਇਹਨਾਂ ਨੂੰ ਸਿਆਸਤ ਕਰਨੀ ਨਹੀਂ ਚਾਹੀਦੀ। ਅੱਜ ਦਾ ਜਿਹੜਾ ਸਮਾਜ ਆ, ਬੜਾ ਸੱਭਿਅਕ ਹੋ ਗਿਆ, ਸਿਆਣਾ ਹੋ ਗਿਆ। ਉਹ ਇਹ ਇਹਨਾਂ ਗੱਲਾਂ ਨੂੰ ਜਦੋਂ ਆਪਾਂ ਛੋਟੀਆਂ ਛੋਟੀਆਂ ਗੱਲਾਂ ਕਰਦੇ ਆ, ਇਹਨਾਂ ਦੇ ਬਿਆਨਾਂ ਨੂੰ, ਫਿਰ ਉਹ ਹਾਸੋਹੀਣਾ ਜਿਹੜਾ ਸਮਝਦੇ, ਕਹਿੰਦੇ ਯਾਰ ਵੀ ਇਹ ਕੀ ਕਰੀ ਜਾਂਦੇ ਆ।
ਜੀ, ਜੀ।
ਅਸੀਂ ਤੇ ਕਹਿਣ ਡਏ ਆ, ਲੋਕ ਤੇ ਕਹਿਣ ਡਏ ਆ ਵੀ ਲੋਕਾਂ ਦੇ ਬੱਚੇ ਘਰਾਂ ਤੋਂ ਜਿਹੜਾ ਵਾ ਉਹ ਮਤਲਬ ਦੁਨੀਆ ਤੋਂ ਜਾ ਰਹੇ ਆ।
ਜੀ।
ਤੇ ਇਹ ਜੇ ਸਰਕਾਰ ਇਸ ਕੰਮ ਵੱਲ ਤੁਰੀ ਆ ਤੇ ਜਿਹੜੇ ਬਾਕੀ ਲੀਡਰ ਆ, ਉਹਨਾਂ ਦੀ ਬਿਨਾਂ ਵਜ੍ਹਾ ਤੋਂ ਵਿਰੋਧਤਾ ਕਰ ਰਹੇ ਆ, ਬਿਆਨਬਾਜ਼ੀ ਕਰ ਰਹੇ ਆ। ਇਹਨਾਂ ਨੂੰ ਮੈਂ ਤੇ ਇਹੀ ਬੇਨਤੀ ਕਰੂੰਗਾ ਵੀ ਲੀਡਰ ਸਾਰੇ ਸਿਆਣੇ ਆ, ਕੋਈ ਐਸੀ ਗੱਲ ਨਹੀਂ ਮਤਲਬ, ਪਰ ਇਹਨਾਂ ਨੂੰ ਕੁਝ ਜਿਹੜੀਆਂ ਹੈਗਾ ਨਾ ਵੀ ਬਿਲਕੁਲ ਇਹ ਨਾ ਹੋਵੇ ਵੀ ਅਸੀਂ ਕੰਮ ਚੰਗਾ ਕੀਤਾ, ਅਸੀਂ ਗਾਂਹ ਕਰਾਂਗੇ। ਗਾਂਹ ਕਰਾਂਗੇ, ਜਦੋਂ ਤੁਹਾਡਾ ਟਾਈਮ ਆ ਜਾਊਗਾ, ਤੁਹਾਨੂੰ ਲੋਕ ਦੇ ਦੇਣਗੇ ਚਾਂਸ, ਜੀ ਸਦਕੇ ਕਰਿਓ।
ਜੀ।
ਇਹ ਪੰਜਾਬ ਇੱਥੇ ਹੀ ਆ, ਇੱਥੇ ਹੀ ਰਹਿਣਾ ਮਤਲਬ।
ਜੀ, ਜੀ।
ਪਾਰਟੀਆਂ ਵੀ ਇੱਥੇ ਹੀ ਰਹਿਣੀਆਂ, ਪਰ ਜਿਹੜਾ ਇਸ ਟਾਈਮ ਅੱਜ ਕੰਮ ਕਰਨ ਡਿਆ ਵਾ, ਚੰਗੇ ਕਰਨ ਡਿਆ, ਉਹਨੂੰ ਤੁਸੀਂ ਚੰਗਾ ਤੇ ਕਹਿ ਦਿਓ ਨਾ, ਜਿਸ ਤਰ੍ਹਾਂ ਕਹਿ ਲਈਏ। ਹਾਂ।
ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ NRI ਵਰਕਰਾਂ ਨੂੰ ਜਾਂਦੇ ਜਾਂਦੇ ਕੀ ਸੁਨੇਹਾ ਹੈ, ਕੀ ਭਰੋਸਾ ਦਿਵਾਉਣਾ ਚਾਹੋਗੇ, ਵਰਕਰਾਂ ਨੂੰ ਵੀ ਕੀ ਕਹਿਣਾ ਚਾਹੋਗੇ?
ਵੇਖੋ ਜੀ, ਵੇਖੋ, ਜਿੱਥੇ ਜਿੱਥੇ ਵੀ ਸਾਡੇ ਪਾਰਟੀ ਦੇ ਵਰਕਰ ਆ, ਮੈਂ ਤਾਂ ਜਿਹੜੇ NRI ਭਰਾ ਵਾ, ਉਹ ਭਾਵੇਂ ਕਿਸੇ ਵੀ ਪਾਰਟੀ ਦੇ ਹੈਗੇ ਆ, ਮੈਂ ਤੇ ਉਹਨਾਂ ਨੂੰ ਇਹੋ ਕਹੂੰਗਾ ਵੀ ਜਿੱਥੇ ਵੀ ਹੈਗੇ ਜੇ, ਪਹਿਲਾਂ ਤੇ ਆਪਣੀਆਂ ਪਾਰਟੀਆਂ ਨਾਲ ਜੁੜੇ ਰਹੋ। ਜਿਹੜੀ ਵੀ ਤੁਹਾਨੂੰ ਪਾਰਟੀ ਚੰਗੀ ਲੱਗਦੀ ਆ, ਉਹਦੇ ਨਾਲ ਕੰਮ ਕਰੋ, ਤਕੜੇ ਹੋ ਕੇ ਕੰਮ ਕਰੋ।
ਜੀ। ਕਿਆ ਬਾਤ।
ਦੂਜਾ ਜਿਹੜਾ ਖੁਸ਼ ਰਹੋ, ਸਭ ਤੋਂ ਵੱਡੀ ਗੱਲ ਆ। ਮੈਨੂੰ ਇਸ ਗੱਲ ਦਾ ਪਤਾ, ਵਿਦੇਸ਼ਾਂ ਦੇ ਜਿਹੜੇ NRI ਆ, ਉਹਨਾਂ ਨੂੰ ਪੰਜਾਬ ਪ੍ਰਤੀ ਦਰਦ ਬਹੁਤ ਆ। ਉਹ ਤੇ ਕਿਤੇ ਨਿੱਕੀ ਜਿਹੀ ਗੱਲ ਤੁਹਾਡੀ ਹੋ ਜਾਂਦੀ ਆ ਨਾ, ਉਹਨਾਂ ਨੂੰ ਤੇ ਨੀਂਦ ਨਹੀਂ ਆਉਂਦੀ, ਤਬਕ ਤਬਕ ਕੇ ਉੱਠਦੇ ਆ ਮਤਲਬ।
ਅੱਛਾ ਜੀ।
ਤੇ ਹਰ ਟਾਈਮ ਜਿਹੜਾ ਪੰਜਾਬ ਦੇ ਵਿੱਚ, ਕਿਉਂਕਿ ਇੱਥੋਂ ਗਰੋ ਅਪ ਹੋ ਕੇ ਗਏ ਆ, ਪੜ੍ਹ ਲਿਖ ਕੇ ਗਏ ਆ, ਉਹਨਾਂ ਦਾ ਪੰਜਾਬ ਦੇ ਨਾਲ ਪਿਆਰ ਆ। ਭਾਵੇਂ ਉਹ ਜਿਸ ਤਰ੍ਹਾਂ ਮਰਜ਼ੀ ਉੱਥੇ ਉਹਨਾਂ ਕੋਲ ਸੁੱਖ ਸਹੂਲਤਾਂ, ਪਰ ਉਹ ਚਾਹੁੰਦੇ ਵੀ ਆ ਇੱਥੇ ਪੰਜਾਬ ਦੇ ਵਾਸਤੇ ਕੁਝ ਕਰਨਾ।
ਜੀ, ਜੀ।
ਤੇ ਪਰ ਕਈ ਜਿਹੜਾ ਹਾਲਾਤਾਂ ਦਾ ਕਰਕੇ ਉਹ ਜਿਹੜਾ ਉਹ ਨਹੀਂ ਆ ਸਕਦੇ ਜਾਂ ਕਰ ਸਕਦੇ। ਮੈਂ ਤੇ ਇਹੋ ਬੇਨਤੀ ਕਰੂੰਗਾ, ਜਿੱਥੇ ਵੀ ਹੈਗੇ ਜੇ, ਖੁਸ਼ ਰਹੋ, ਤਕੜੇ ਹੋ ਕੇ ਕੰਮ ਕਰੋ, ਜਿਹੜੀ ਪਾਰਟੀ ਦੀ ਕਰਨੀ ਆ, ਤਕੜੇ ਹੋ ਕੇ ਕੰਮ ਕਰੋ, ਜਿਸ ਤਰ੍ਹਾਂ ਕਹਿ ਲਈਏ।
ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਦਲਜੀਤ ਸਿੰਘ ਜੀ, ਤੁਹਾਡੇ ਚੈਨਲ ਦਾ ਜਿਹੜਾ।
ਜੀ, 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 ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ NRI ਸਰਦਾਰ ਸਕੱਤਰ ਸਿੰਘ ਜੀ ਸੰਧੂ, ਜਿਨ੍ਹਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਹੈ ਤੇ ਉਹਨਾਂ ਨੇ NRI ਭਰਾਵਾਂ ਨੂੰ ਵੀ ਇਹੀ ਭਰੋਸਾ ਦਿਵਾਇਆ ਕਿ ਉਹ ਉਹਨਾਂ ਦੀਆਂ ਮੁਸ਼ਕਲਾਂ ਤੇ ਵੀ ਪਹਿਰਾ ਦੇਣਗੇ ਅਤੇ ਗੱਲ ਉਹਨਾਂ ਦੇ ਜੇਕਰ ਜਿਵੇਂ ਕਿ ਬਹੁਤ ਸਾਰੇ ਇੱਥੇ ਸਾਡੇ NRI ਭਰਾ, ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀਆਂ ਬਹੁਤ ਸਾਰੀਆਂ ਜ਼ਮੀਨਾਂ, ਉਹਨਾਂ ਦੀਆਂ ਕੋਠੀਆਂ ਉਹਨਾਂ ਦੇ ਆਪਣਿਆਂ ਨੇ ਹੀ ਦੱਬੀਆਂ ਹੁੰਦੀਆਂ। ਤਾਂ ਉਹਨਾਂ ਸਾਰਿਆਂ ਮਸਲਿਆਂ ਦੇ ਵਿੱਚ ਜੇ ਪਾਰਟੀ ਨੇ ਡਿਊਟੀ ਲਾਈ ਆ ਤੇ ਇਮਾਨਦਾਰੀ ਦੇ ਨਾਲ ਨਿਭਾਉਣ ਦੀ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਅਤੇ ਵਰਕਰਾਂ ਨੂੰ ਵੀ ਸੁਨੇਹਾ ਦਿੱਤਾ ਹੈ ਕਿ ਵਰਕਰ ਜਿਹੜੇ ਨੇ, ਚਾਹੇ ਕਿਸੇ ਵੀ ਪਾਰਟੀ 'ਚ ਨੇ, ਉਹ ਆਪਣੀ ਪਾਰਟੀ ਦੇ ਨਾਲ ਵਫਾਦਾਰੀ ਨਾਲ ਅਤੇ ਤਕੜੇ ਹੋ ਕੇ ਕੰਮ ਕਰਨ ਅਤੇ ਆਪੋ ਆਪਣੀ ਪਾਰਟੀ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰਨ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼, ਤਰਨਤਾਰਨ।